ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ welcome to another vlog channel subscribe ਕਰੋ ਸ਼ੇਅਰ ਕਰੋ ਲਾਈਕ ਵੀ ਕਰੋ ਕਮੈਂਟ ਬਾਕਸ ਵੀ ਕਰੋ। ਹੁਣ ਮੈਂ ਆਇਆ ਸੰਗਰੂਰ। ਬਸ ਪਹਿਲਾਂ ਸੀ ਮੈਂ ਸਕੂਲ ਚ ਤੇ ਸਾਡੇ ਸਕੂਲ ਦੀ ਛੁੱਟੀ ਹੋ ਗਈ, ਉੱਧਰ ਆ ਗਏ ਰਵਿੰਦਰ ਪਾਪਾ ਮਾਮਾ ਹੁਣੀ। ਉੱਧਰ ਸਾਨੂੰ ਵੈਨ ਚੋਂ ਕੁਛ ਚੀਜ਼ੀ ਦੇਣ ਲੱਗੇ, ਅਸੀਂ ਲੈ ਚੀਜ਼ੀ ਲੈ ਲਈ। ਫਿਰ ਪਾਪਾ ਕਹਿਣ ਲੱਗ ਫਿਰ ਫਿਰ ਮੇਰੇ ਦੀਦ ਵੀਰੇ ਨੇ ਕਿਹਾ ਕਿ ਸਾਨੂੰ ਰਾੜੀ ਲੈ ਤੇ ਫਿਰ ਅਸੀਂ ਇੱਥੇ ਆ ਗਏ। ਹੁਣ ਅਸੀਂ ਕੋਠੇ ਤੇ ਪਤੰਗ ਚੜਾਉਣ ਲੱਗੇ, ਉਹ ਚੜਿਆ ਹੀ ਨਹੀਂ। ਹੁਣ ਸਾਨੂੰ ਮੈਂ ਕਹਿੰਦਾ ਮੈਂ ਨਹੀਂ ਰੱਖ ਦਿੰਦੀ। ਸਾਨੂੰ ਮੈਂ ਪਹਿਲਾਂ ਠੀਕ ਵੀ ਸੀ, ਹੁਣ ਨਹੀਂ, ਪਹਿਲਾਂ ਮੈਂ ਠੀਕ ਸੀ, ਹੁਣ ਸਾਨੂੰ ਮੈਂ ਠੀਕ ਨਹੀਂ ਹੈਗੇ। ਹੁਣ ਮੰਮਾ ਨੇ ਵਲੌਗ ਬਣਾਉਣ ਵਾਸਤੇ ਦੇ ਦਿੱਤਾ। ਹੁਣ ਮੈਂ ਜਾ ਰਿਹਾ ਨੀਦੀ ਦੀ ਦੁਕਾਨ, ਦੇਖੋ ਹੁਣ ਤੈਨੂੰ ਕੀ ਕਰੀ ਹੋਏ।
ਪੜ੍ਹ ਰਹੀ ਹਾਂ, ਸਿੱਧਾ ਮੂੰਹ ਤੇ ਕੈਮਰਾ ਡਾਤਾ।
ਹੂੰ ਹੂੰ ਦੱਸ
ਹੂੰ ਹੂੰ ਹੂੰ
ਦੱਸ
ਮੈਂ ਤਾਂ ਇੱਕ ਆਰਾਮ ਕਰ ਰਿਹਾ ਮੈਂ ਆਰਾਮ ਦੇ।
ਇਧਰ ਹੂੰ
ਅੱਛਾ।
Oh my god oh my god
ਹੂੰ, ਚੱਲਾ ਬਣਾ ਲੈ ਹੁਣ ਉਹਨਾਂ ਦਾ ਵਲੌਗ
ਕੀ ਕਰ ਰਹੇ ਫਤਿਹ?
ਉਹ ਉਧਰ ਹੋਰ ਕੁਛ ਕਰੀ ਜਾਂਦੇ ਨੇ
ਸਤਿ ਸ਼੍ਰੀ ਅਕਾਲ ਜੀ ਤੇ ਮੈਂ ਕੱਲ੍ਹ ਨਾਲੋਂ ਕਾਫੀ ਬੈਟਰ ਹਾਂ ਜਿਵੇਂ ਤੁਸੀਂ ਦੇਖਿਆ ਮੰਮੀ ਆ ਗਏ ਨੇ ਮੇਰੇ ਕੋਲ। ਤੇ ਕੱਲ੍ਹ ਨਾਲੋਂ ਕਾਫੀ ਬੈਟਰ ਹਾਂ ਮੈਂ ਆਪ ਉੱਠ ਜਾਂਦੀ ਹਾਂ ਪਹਿਲਾਂ ਮੈਂ ਕੋਲ ਉੱਠਿਆ ਨਹੀਂ ਜਾਂਦਾ ਤੇ ਹੁਣ ਕਾਫੀ ਠੀਕ ਹੈ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਇੰਨੀਆਂ ਤੁਸੀਂ ਬੈਸਟ ਵਿਸ਼ਿਜ਼ ਦਿੱਤੀਆਂ ਉਹਨਾਂ ਦਾ ਬਹੁਤ ਬਹੁਤ thank you ਐਵੇਂ ਪਿਆਰ ਕਰਦੇ ਰਿਹਾ ਕਰੋ ਸਾਨੂੰ। ਫਤਿਹ ਆਇਆ ਹੋਇਆ ਸਾਡੇ ਕੋਲ ਤੇ ਮੈਨੂੰ ਬੜੀ ਖੁਸ਼ੀ ਹੈ ਮੇਰੇ ਪੁੱਤ ਨੇ ਰੌਣਕ ਲਾਈ ਪਈ ਹੈ। ਪਹਿਲਾਂ ਸਵੇਰੇ ਕੋਠੇ ਤੇ ਚੜਿਆ ਸੀ ਉਦੋਂ ਦਾ। ਕਰਿਆ ਫਤਿਹ?
ਵਧੀਆ ਵਧੀਆ ਨੀ ਲੱਗ ਰਿਹਾ ਥੋੜਾ ਜਿਹਾ ਪਤੰਗ ਨਹੀਂ ਆ ਗਿਆ ਯਾਰ
ਵਧੀਆ ਇਹ ਕਿਉਂ? ਦੀਦੀ ਨੂੰ ਮਿਸ ਤਾਂ ਨਹੀਂ ਕਰ ਰਹੇ?
ਕਰਤਾ ਰਿਹਾ ਪਤੰਗ ਨਹੀਂ ਹੈਗੇ ਬਸੰਤ ਤੇ ਫਿਰ ਉੱਥੇ ਫਿਰ ਮੈਂ ਤਾਂ ਆਪ ਕੋਲ ਲੈ ਕੇ ਆਉਣੇ ਰਹਿ ਗਿਆ
ਪਤੰਗ ਪੁੱਤ ਜਦੋਂ ਬਸੰਤ ਆਏਗੀ ਮੈਂ ਲਿਆ ਦੂੰਗੀ। ਪਾਪਾ ਅਵਤਾਰ ਪਾਪਾ ਲਿਆ ਕੇ ਦੇਣਗੇ ਠੀਕ ਹੈ? ਹਾਂ ਮੈਂ ਫੋਨ ਕਰੂੰਗੀ ਸ਼ਾਮ ਨੂੰ ਫਿਰ ਅਮਨ ਹੁਰੀ ਆਉਣਗੇ ਨਾ ਫਿਰ ਮੈਂ ਅਮਨ ਹੁਰਾਂ ਨੂੰ ਕਹਿ ਦਾਂਗੀ ਠੀਕ ਹੈ ਜਦੋਂ ਤੁਹਾਨੂੰ ਲੈਣ ਆਉਣਗੇ। ਮੈਂ ਫੋਨ ਕਰ ਦਿੰਦੀ ਹਾਂ ਠੀਕ ਹੈ?
ਠੀਕ ਹੈ
ਓਕੇ। ਕੀ ਲੱਭਦੇ ਫਤਿਹ ਪੁੱਤ?
ਅੰਮਾ ਅੱਠ ਨਾ ਕਚੋਲਾ
ਆਉਂਦੇ ਸਾਰ ਹੀ ਦੇਖੋ ਉੱਥੋਂ ਆਇਆ ਤੇ ਉਰੇ ਆ ਕੇ ਬਹਿ ਗਿਆ ਹੁਣ।
ਬਣਾਉਂਦਾ ਹੈ।
ਦੇਖੋ ਹੁਣ। ਉਰੇ ਆ ਆਲੇ ਦੁਆਲੇ ਕੋਈ ਨਹੀਂ ਬੈਠਾ ਇਕੱਲਾ ਇਹੀ ਹੈ ਰੂਮ 'ਚ। ਅਸੀਂ ਸਾਰੇ ਵਾਲੀ ਸਾਈਡ ਬੈਠੇ ਹਾਂ ਤੇ ਇਹੀ ਇਹਦਾ ਹੀ ਇਕੱਲਾ ਇੱਧਰ ਚੱਲ ਰਿਹਾ ਹੁਣ।
ਕੀ ਪਾਪਾ ਆਏ ਕੀ ਕਹਿਣਾ ਪਾਪਾ ਨੂੰ?
ਤੁਸੀਂ ਕਹਿ ਰਹੇ ਸੀ ਮੈਂ ਪਤੰਗ
ਹੈਲੋ ਹਾਂਜੀ।
ਹਾਂ ਮੰਗਾ ਦੂੰਗੀ ਮੰਗਾ ਦੂੰਗੀ ਪਤੰਗ।
ਮੈਂ ਕਹਾਂ ਕਿ ਮੈਂ ਹੁਣ ਤਾਂ ਪਾਪਾ ਵੀ ਆ ਗਏ
ਹਾਂ। ਹਾਂ ਇਹ ਰਾਤ ਤੁਹਾਨੂੰ ਅਵਤਾਰ ਗੰਜਾ ਬੋਲ ਕੇ ਗਿਆ ਸੀ ਵੀਡੀਓ 'ਚ ਕੱਲ ਵਾਲੀ 'ਚ।
ਹੈਂ?
ਤੈਨੂੰ ਪਤਾ ਨਹੀਂ ਮੈਂ ਕੌਣ ਆ?
ਨਹੀਂ ਪਾਦੋ।
रिश्ते में हम तुम्हारे बाप लगते हैं।
ਤੁਮ ਆਪਣੇ ਪਾਪ ਲੱਗਦੇ ਹੋ।
रिश्ते में हम तुम्हारे बाप लगते हैं, बाप।
ਕੀ ਇਹ ਬੱਬੂ ਸਰ ਵਰਗੇ ਹੱਸਦੇ ਨੇ।
हैं? ਹੱਸਣਾ ਹੱਸ ਰਿਹਾ?
ਕਿਹਦੇ ਵਰਗੇ?
ਹੂੰ।
ਮੈਂ ਤਾਂ ਤੈਨੂੰ ਇਹ ਦੱਸ ਰਿਹਾ ਵੀ ਮੈਂ ਰਿਸ਼ਤੇ ਤੇਰਾ ਪਿਓ ਲੱਗਦਾ, ਪਿਓ।
ਵੀਰੇ ਵੀਰੇ ਅਸ- ਰੁਕ ਜਾ।
ਇਹ ਪਿਓ ਪੁੱਤ ਦਾ ਪਿਆਰ ਏ।
ਜੇ ਅਸੀਂ ਬੱਬੂ ਸਰ ਅਵਤਾਰ ਬਾਬਾ ਨਾਲ ਕਮ ਮੁਕਾਬਲਾ ਲਾ ਦਈਏ ਫਿਰ ਕੌਣ ਜਿੱਤੂਗਾ?
ਮੁਕਾਬਲਾ।
ਮੁਕਾਬਲਾ ਕਰਾ ਦੀ ਫਿਰ ਕੌਣ ਜਿੱਤੂਗਾ?
ਕੌਣ ਜਿੱਤੂਗਾ?
ਅਵਤਾਰ ਤਾਂ ਅਵਤਾਰ ਬਾਬਾ ਜਿੱਤੂਗਾ ਵਾ ਉਹਦੇ ਦੀ ਬੋਡੀ ਆ ਬਾ- ਉਹ
ਆਏ ਹਾਏ, ਤੇਰੇ ਸਰ ਸੁਣਦੇ ਹੋਣਗੇ ਵੀਡੀਓ 'ਚ ਫਤਿਹ।
ਹਾਂ ਨਾਲੇ ਵਲੌਗ ਦੇਖਦੇ ਨੇ ਸਰ।
ਹਾਂ।
ਓ ਯਾਰ ਕੀ ਹੋ ਗਿਆ?
ਯਾਰ ਕੀ ਹੋ ਗਿਆ?
ਉਰੇ ਆਓ ਦੋਨੇ ਜਾਣੇ। ਕੀ ਕਹਿੰਦਾ?
ਮੰਮੀ।
ਕੀ ਹੋਇਆ? ਕੀ ਕਹਿ ਰਹੇ ਵੀਰੇ ਨੂੰ?
ਮੈਂ ਕਹਿਣਾ ਮੇਰੀ ਯੂਨੀਫਾਰਮ ਨਹੀਂ ਰਹੀ।
ਯੂਨੀਫਾਰਮ ਲਾਈ ਨਹੀਂ ਤੁਸੀਂ, ਕੱਪੜੇ ਲੈ ਕੇ ਨਹੀਂ ਆਏ ਫਿਰ? ਹੈਂ?
ਬਾਲਕ ਦੇਸੀ ਮਾਈਂਡ ਟਾਈਟ।
ਬਾਲਕ ਦੇਸੀ ਕਹਿੰਦਾ।
ਇਹ ਛੋਟਾ ਜਿਹਾ ਬੱਚਾ ਹੈ ਸਾਡਾ ਪਿਆਰਾ ਜਿਹਾ।
ਬਾਲਕ ਬਾਲਕ ਕਹੋ ਬਾਲਕ।
तू है जेंटलमैन हम बालक देसी।
ਹੂੰ।
ਹੂੰ।
ਮੈਂ ਜਬ ਟਾਈਟ
मैंने पटाई तेरी शोरी कलेशी तू है नीरज चोपड़ा मैं लियोनेल मेसी।
ਹੂੰ।
ਚੋਪੜਾ ਅਵਤਾਰ ਬਾਬਾ।
चोपड़ा
ਅਬ ਅਬ ਯਾਰ ਮੈਂ ਗਾਣੇ
ਆ ਤਾਂ ਨਾਲੇ ਤੁਹਾਨੂੰ
ਨਹੀਂ ਰੱਖਣਾ, ਨਹੀਂ ਰੱਖ, ਤੋੜਨਾ ਹੈ।
ਸੁਣਨੇ ਨਾ। ਮੈਂ ਗਾਣੇ ਸੁਣਨੇ ਮੈਂ ਗਾਣੇ ਸੁਣਨੇ।
ਹਾਏ ਜੋ ਦੇਖੋ।
ਸੁਣਾਵਾਂ ਗਾਣੇ?
ਮੈਂ ਗਾਣੇ ਸੁਣਨੇ ਆ ਥਾਬੜੇ ਵਾਲੇ ਗਾਣੇ
ਪਿਓ ਤੇ ਪੁੱਤ ਤੇ
ਐਂਟੀ ਹੋ ਟੈਂਟਲਮੈਨ
ਮੇਰਾ ਨਹੀਂ ਆਉਂਦਾ।
ਇਹ ਸਾਡੇ ਅੱਛੀ ਸਾਊਂਡ ਬਜੇਗੀ,
ਥੱਪੜੇ ਵਾਲੇ ਗਾਣੇ ਨੂੰ।
ਪੰਜਾ ਲੜਾ ਨਾ ਪੰਜਾ।
ਅੱਛੀ ਸਾਊਂਡ ਆਊਗੀ ਤੁਹਾਡੇ।
ਚਲੋ ਪੰਜਾ ਅੜਾਓ, ਅੜਾਓ ਤਰ ਪੰਜਾ ਲੜਾਓ।
ਪੰਜਾ ਲੜਾ।
ਕਹਿੰਦੇ ਆ ਚਲ 1 2 3 ਗੋ।
ਵਨ।
ਦੇਖਦੇ ਹਾਂ ਕੌਣ ਜਿੱਤਦਾ, ਪਾਪਾ ਕੇ ਫ- ਪੁੱਤ।
ਨਹੀਂ ਤਾਂ
ਅੱਛਾ ਠੀਕ ਹੈ ਠੀਕ ਹੈ।
ਮੇਰੇ ਪੁੱਤ ਚ ਇੰਨੀ ਜਾਨ ਆ ਗਈ ਓਏ। ਉਹ ਮੇਰੇ ਪੁੱਤ ਚ ਇੰਨੀ, ਮੇਰੇ ਪੁੱਤ ਚ ਬਹੁਤ ਜਾਨ ਆ ਗਈ ਯਾਰ, ਮੈਨੂੰ ਤਾਂ ਥੱਲੇ ਸੁੱਟਤਾ।
ਹਾਏ ਅਵਤਾਰ ਹਾਰ ਗਏ, ਹਾਰ ਗਏ ਅਵਤਾਰ। ਓ ਅਵਤਾਰ ਹਾਰ ਗਏ।
ਲਾਤਾ ਉਹ ਲਾਤਾ ਉਹ ਲਾਤਾ
ਆਹ।
ਓ ਵੈਰੀ ਗੁੱਡ।
ਨੀਚੇ ਕੋਈ।
ਦੇਖ ਕੌਣ ਹੈ?
ਬਾਲਕ ਦੇ
ਹਾਂ ਦਮਨ, ਚੱਲ ਰਹੀ ਪੜ੍ਹਾਈ?
ਚੱਲ ਰਹੀ ਹੈ।
ਕਿਸੇ ਨਾਲ ਕਿਸੇ ਹੋਰ ਨਾਲ ਗੱਲ ਚੱਲ ਰਹੀ ਹੈ?
ਉਹ ਗੀਤ ਨਾਲ।
ਅੱਛਾ, ਅਵਗੀਤ ਹੈ ਇੱਥੇ। ਠੀਕ ਹੈ, ਠੀਕ ਹੈ।
ਹੂੰ ਵਲੌਗ ਬਣ ਰਿਹਾ ਤੇਰਾ।
ਕੱਲ ਮੈਥ ਦਾ ਐਗਜ਼ਾਮ ਹੈ।
ਸਤਿ ਸ਼੍ਰੀ ਅਕਾਲ ਬੁਲਾ ਰਹੀ ਹੈ ਸਾਨੂੰ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਵਧੀਆ, ਚਲੋ ਠੀਕ ਹੈ। ਤੇ ਇੱਧਰ ਸਿਮ ਆਪਣਾ ਦਮਨ ਕਰ ਰਹੀ ਹੈ ਮੈਥ ਦੀ ਸਟੱਡੀ, ਕੱਲ ਮੈਥ ਦਾ ਐਗਜ਼ਾਮ ਹੈ, ਫਾਈਨਲ ਐਗਜ਼ਾਮ ਹੈ ਤੇ ਲੱਗੀ ਹੋਈ ਹੈ ਕਰਨ ਵਾਸਤੇ। ਤੇ ਇੱਧਰ ਸਾਡੇ ਦੋ ਬਦਮਾਸ਼ ਜਿਹੜੇ, ਤੁਹਾਡਾ ਕਿਹੜਾ ਐਗਜ਼ਾਮ ਹੈ ਬਈ? ਤੁਸੀਂ ਪੜ੍ਹ ਪੁੜ੍ਹ ਨਹੀਂ ਰਹੇ?
ਸਾਡਾ ਸਾਡੇ ਅਗਲੇ ਮਹੀਨੇ ਸਟਾਰਟ ਨੇ।
ਅਗਲੇ ਮਹੀਨੇ ਤੋਂ?
ਹੂੰ।
ਅੱਛਾ, ਤੇ ਤੁਹਾਡੇ?
ਮੇਰੇ 90 ਡੇ ਨੂੰ।
ਹੂੰ। 90 ਡੇਜ਼ ਨੂੰ ਹੈ?
ਹੂੰ।
90 ਡੇਜ਼।
ਤੁਸੀਂ ਪੁੱਤ ਥੋੜਾ ਜਿਹਾ ਨਾ ਉਹ ਧਿਆਨ ਨਾਲ ਗੱਲ ਕਰਿਆ ਕਰੋ। ਹੈਲੋ, ਫੋਨ ਛੱਡੋ।
ਉਹ ਬਹੁਤ ਸੀ ਹੈ ਤੁਸੀਂ ਤਾਂ ਹੋਰ ਕਿਸੇ ਦਾ ਵਲੌਗ ਜਾ ਕੇ ਬਣਾਓ, ਸਾਡਾ ਇੱਥੇ ਕੰਮ ਚੱਲ ਰਿਹਾ ਪ੍ਰੋਗਰਾਮ।
ਕੰਮ ਚੱਲ ਰਿਹਾ ਸਾਡਾ।
ਮੇਰੀ ਗੱਲ ਤਾਂ ਸੁਣ ਲੈ ਪੁੱਤ, ਮੈਂ ਤੈਨੂੰ ਕੀ ਕਹਿ ਰਿਹਾ।
ਹਾਂਜੀ।
ਤੂੰ ਮੇਰੀ, ਤੂੰ ਮੇਰੀ ਡੱਡੂ ਆ, ਡੱਡੋ।
ਨਾ ਨਾ ਨਾ, ਵੈਸੇ ਹੀ ਰਹਿਣਾ ਜੀ।
ਰਾਜਾ ਯਾਰ।
ਤੂੰ ਮੇਰਾ ਡੱਡੂ ਆ ਕਿ ਮੱਡੂ ਆ?
ਨਹੀਂ। ਹਾਂ ਰਹਿ ਜਾਣਾ ਚੱਲੋ।
ਅੱਛਾ, ਤੂੰ ਮੇਰਾ ਡੱਡੂ ਆ ਕਿ ਮੱਡੂ ਹੈ?
ਮੰਮਾ ਕਹਿੰਦਾ ਰਹਿ ਜਾਂਦਾ ਕਹਿੰਦਾ ਰਹਿ ਜਾਂਦਾ।
ਮੱਡੂ।
ਨਹੀਂ ਪੁੱਤ ਇੱਥੇ ਤੰਗ ਔਖਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਦੋਂ ਵੀ ਆ।
ਤੇ ਮੈਂ ਅੱਜ ਵਲੌਗ ਦੇ ਵਿੱਚ ਹੁਣ ਆਇਆ ਤੇ ਇੱਧਰ ਇਹਦੇ ਪਿੱਛੇ, ਇਹਦੇ ਪਿੱਛੇ ਗਗਨ ਵੀ ਹੈ।
ਅੱਛਾ ਮੈਂ ਵੀ ਆਈ ਆ। ਸਤਿ ਸ਼੍ਰੀ ਅਕਾਲ ਗਗਨ ਨਹੀਂ ਅਮਨ।
ਅਮਨ ਹੈ, ਅਮਨ ਹੈ।
ਹਾਂ ਨਾ ਉਹ ਕਹਿੰਦਾ ਉਹ ਕੀ?
ਮੈਨੂੰ ਨਾ
ਕੀ ਕਹਿੰਦੇ ਹੁੰਦੇ ਨੇ?
ਕਿਆ?
ਕੰਮ ਅਹ ਕੰਮ ਕੇ ਹੋਰ ਦਾ ਤੇ ਨਾ ਕੇ ਹੋਰ ਦਾ ਉਹ ਕੰਮ ਕਰਦਾ ਹੈ। ਆਈ ਮੈਂ ਤੇ ਨਾ ਗਗਨ ਦਾ ਲੈ ਰਹੇ ਤੁਸੀਂ ਹੈ।
ਹਾਂ ਆਈ ਆਈ ਹਾਂ ਇੱਕ ਮਿੰਟ ਮੈਂ ਮੇਰਾ ਫੋਨ ਆ ਗਿਆ ਮੈਂ ਪਹਿਲਾਂ ਫੋਨ ਅਟੈਂਡ ਕਰਾਂ।
ਆਈ ਆਈ
ਆਨਸਰ
ਆ
ਕਿਆ ਦੇਖੋ ਫਤਿਹ ਭਾਈ ਇੱਕ ਖਾਣੇ ਦਾਲ ਦਾਲ ਆਪਾਂ ਨੇ ਤੇ ਫਤਿਹ ਨੇ ਕਿਹਾ ਸਾਰੇ ਖਾਣੇ ਸਾਰੇ ਸਾਰੇ
ਆ ਦੇਖੋ ਫਤਿਹ ਦੇ ਕੰਮ ਦੇਖੋ ਕੀ ਹੈ। ਪਾਈ ਇਹ ਇਹ ਕੌਲੀ ਦੀ ਦਾਲ ਪਾਈ ਸੀ। ਆ ਸਾਰੇ ਕੌਲੀ ਦੀ ਦਾਲ ਦਾਲ ਕਰਤੀ ਫਤਿਹ ਨੇ।
ਹੂੰ
ਫਤਿਹ ਸ- ਇਹ ਕੀ ਕੀਤਾ ਸਾਰਾ ਦਾਲ ਐ ਕਾਹਤੋਂ ਖਰਾਬ ਕੀਤੀ ਇਹਦੇ ਵਿੱਚ?
ਆ ਦੋਨਾਂ ਦੀ ਠੰਡੀ ਹੋ ਗਈ
ਮੈਂ ਦੱਸਦਾ ਮੈਂ ਦੱਸਦਾ ਕੀ ਕਰਦਾ ਇਹ ਇਹ ਦੱਸਿਆ
ਠੰਡੀ
ਆ ਦੇਖੋ ਆ ਦੇਖੋ ਇਹ
ਕੀ ਹੈ ਇਹ ਵਲੌਗ ਦੇਖਦਾ ਰਹਿੰਦਾ ਉਹ ਥਾਲੀ ਕਿਹੜੀ ਥਾਲੀ 'ਚ ਅ, ਤੁਪਕਾ ਡਿੱਗ ਰਿਹਾ ਇਹਦਾ ਦਾਲ ਦਾ।
ਉਹ ਨਹੀਂ ਨਹੀਂ ਮੈਂ ਫੋਨ ਨਹੀਂ ਦੇਖ ਰਿਹਾ ਸੀ ਨਾ। ਆ ਦੇਖੋ
ਤੇ ਰੋਟੀ
ਇਹ
ਆਹ ਰੱਜੀ ਆ ਜਿਹੜੇ ਇਹਦੇ ਵਿੱਚ ਆ ਠੰਡੀ ਸੀ ਆਹ ਹੀ ਗੋਲੀ ਆ ਵੀ ਠੰਡੀ ਸੀ ਇਹ ਗਰਮ ਸੀ ਸਾਰੀਆਂ।
ਕਿੰਨੇ ਖਾਣੀਆਂ ਕਿੰਨੇ ਖਾਣੀਆਂ ਨੇ
ਇਹਦੇ ਵਿੱਚ ਪਾ ਕੇ ਫਿਰ ਠੰਡੀ ਹੋ ਗਈ।
ਅੱਛਾ ਅੱਛਾ ਮੇਰੀ ਗੱਲ ਇੱਕ ਹੋਰ ਸੁਣ।
ਹਾਂ
ਤੂੰ ਤਾਂ ਨਹੀਂ ਆਉਂਦਾ ਉਰੇ ਮੰਮਾ ਨਾਲ ਉਰੇ?
ਉਹ ਚੁੱਪ ਰਹਿ
ਉੱਥੋਂ ਪਿੰਡ ਤੋਂ?
ਹੈਗੀ ਹੈ ਵਾਧੂ ਪਈਆਂ ਰੋਟੀਆਂ ਮੈਂ
ਰੋਟੀ ਓਏ
ਤੇ ਗੱਡੀ ਆਏਗਾ ਨਾ ਤੂੰ ਮੇਰੇ ਨਾਲ ਤੈਨੂੰ ਨਹੀਂ ਆਇਆ
ਆ ਤਾਰਾ ਆਪਾਂ ਨੇ ਰੋਟੀ ਖਾ ਵੀ ਲਈ।
ਖਾ ਵੀ ਲਈ? ਨਹੀਂ ਨਹੀਂ ਉਹ ਦੇਖੋ ਪਾਈ ਪਈ ਹੈ ਨਾਲ ਕੰਮ ਹੋ ਰਿਹਾ ਨਾਲ ਕੰਮ ਚੱਲ ਰਿਹਾ।
ਹੋਰ ਅੱਛਾ ਪਾਈ ਪਈ ਹੈ। ਇੱਧਰ ਕੰਮ ਇੱਧਰ ਰੋਟੀ
ਨਹੀਂ ਚਮਚਾ ਲੱਭ
ਪਾਣੀ ਦਾ ਪਾਣੀ
ਮੈਂ ਤਾਂ ਬਿਜ਼ੀ ਲਾਈਫ
ਕਿੰਨੇ ਪੀਣਾ ਪਾਣੀ ਤੂੰ ਆਹ ਪਾਇਆ ਆਪਣਾ
ਪਾ ਪੀਣਾ ਤੁਹਾਨੂੰ ਮੁਗਲੀ ਵਾ ਤੁਹਾਨੂੰ ਨਾ ਨਾ ਪਿਆ ਲਾ
ਮੈਂ ਕਿਹਾ ਪੁੱਤ ਨਾਲ ਕੰਮ ਚੱਲ ਰਿਹਾ ਨਾਲੇ ਰੋਟੀ ਖਾਧੀ ਜਾ ਰਹੀ ਹੈ
ਬਸ ਆ ਇਹਨੂੰ ਗੱਲ ਆਉਂਦੀ ਤੁਹਾਨੂੰ ਕੀ ਹੈ
ਦੇ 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 ਦਾ
ਇੱਧਰ ਆਪਦਾ ਚੱਲ
ਚੁੱਪ ਏ ਤੇ ਆ ਜਾ
ਦੇ ਦੇ
ਇਹਨੇ ਆਪਣਾ ਬੈਗ ਨਾਲ ਚੱਕ ਰੱਖਿਆ ਨਹੀਂ ਬੈਗ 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 ਉਹਦਾ ਬੈਗ।
ਓਏ
ਫਤਿਹ ਬੰਦਾ ਚੁੱਪ ਬੰਦ ਕਰ ਜਾ
ਕਿਹੜਾ ਅੱਛਾ
ਮਾਰ ਕੇ ਤੇ ਗੁੱਚੀ ਚ ਮਾਰਾਂ
ਬਾਹਰ ਛੱਡੋ ਤੈਨੂੰ
ਜ਼ਮੀਨ ਆਈ ਬਸ
ਮੈਨੂੰ ਕਾਹਨੂੰ ਤਮੀਜ਼ ਹੈ ਤੂੰ ਦੇਂਗਾ ਮੈਨੂੰ ਤਮੀਜ਼ ਹੁਣ।
ਆ ਵਧੀਆ ਆ ਨਾ ਤਾਰਿਆ ਕਰੋ ਪ੍ਰੋਟੈਕਸ਼ਨ ਬਣੀ ਰਹਿੰਦੀ ਹੈ।
ਪ੍ਰੋਟੈਕਸ਼ਨ ਦਾ ਪੁੱਤ ਜਦੋਂ ਆਪਾਂ ਕਿਤੇ ਜਾਂਦੇ ਹੁੰਦੇ ਆ ਲੈ ਕੇ ਆਉਂਦੇ ਕਿਤੋਂ ਬਾਹਰੇ ਉਦੋਂ ਪ੍ਰੋਟੈਕਸ਼ਨ ਹੁੰਦੀ ਸੀ ਹੁਣ ਥੋੜੀ ਹੁੰਦੀ ਘਰੇ ਆ ਕੇ।
ਨਹੀਂ ਐ ਮੈਂ, ਮੈਂ ਠੀਕ ਰਹਿੰਦਾ ਜੇ ਫਰੇਮ ਗਿਰਦਾ ਵੀ ਹੈ ਨਾ ਤਾਂ ਵੀ ਐਂ ਰਹੂਗਾ।
ਇਹ ਉੱਠ ਕੇ ਪਾਣੀ ਨਹੀਂ ਪਾ ਕੇ ਦਿੱਤਾ ਹੈਗਾ ਇਹ ਕਰਨੇ ਉੱਥੇ ਰੋ
ਉਹ ਤਾਂ ਉਹਦੀ ਗੱਲ ਠੀਕ ਆ ਪੁੱਤ ਪਰ ਬਟ ਘਰੇ ਆ ਕੇ ਤਾਂ ਚੀਜ਼ਾਂ ਲਾ ਦੇਣੀ ਚਾਹੀਦੀਆਂ ਨੇ।
ਵਿਚਾਰਾ ਫਤਿਹ ਚਲੋ ਠੀਕ ਆ ਓਕੇ ਓਕੇ।
ਲੱਗ ਗਿਆ। ਆ ਕੀ ਪਾਇਆ ਝੋਲੇ ਤੇ ਮੈਂ ਕੱਪੜੇ ਚੁੱਕੀ ਫਿਰਦਾ ਆਪਣੇ।
ਹੋਰ ਲੈ ਥੋੜੀ ਆ ਰਹੀ
ਇਹਨੂੰ ਲੈ ਕੇ ਨਹੀਂ ਜਾਂਦੇ ਤੇ ਛੱਡ ਕੇ ਜਾਵਾਂਗੇ।
ਹਾਂ ਠੀਕ ਹੈ। ਸੁਣ ਲੈ।
ਪਿੰਗਾ ਮੈਨੂੰ ਕੀ?
ਅੰਦਰ ਰੋਟੀ ਚੱਲ ਰਹੀ ਹੈ।
ਅਸੀਂ ਤੈਨੂੰ ਲੈ ਕੇ ਨਹੀਂ ਜਾਣਾ।
ਕਿਉਂ?
ਮੈਂ ਗਿਆ ਫਿਰ ਤੁਸੀਂ ਗਈ ਸੀ ਮੈਂ ਤੈਨੂੰ ਲੈ ਕੇ ਤਾਂ ਆਈ ਨਹੀਂ।
ਹਾਂ ਗਗਨ ਮੰਮਾ ਕੋਲ ਹਨਾ?
ਉਹਨਾਂ ਅਮੜਮਾ ਹਰ ਮੇਰ ਅਮੜਮਾ ਹਰ ਨੀਤਾ ਹਰ ਕੁਲਿੰਦਰ ਪਾਪਾ ਦੀ ਫੈਂਟੀ ਨਿਕਲੂਗੀ।
ਫਤਿਹ ਨੂੰ ਲੈ ਕੇ ਨਹੀਂ ਆਏ ਹੈ।
ਆ ਰਿਹਾ
ਕੀ ਕੀ ਹੋ ਰਿਹਾ ਲੜਾਈ ਹੋ ਰਹੀ ਹੈ?
ਲੜਾਈ ਕਰ ਰਹੇ ਸਵੇਰੇ
ਕਿਉਂ? ਹਾਂ ਤੇ
ਆ ਮੇਰੇ ਏਅਰਪੋਰਟ ਮੀਰ ਮੇਰੇ ਏਅਰਪੋਰਟ ਗਿਰ ਜਾਣਗੇ ਗਿਰ ਆ ਆ ਸੌਰੀ
ਮਜ਼ਾ ਆ ਰਿਹਾ
ਉਈ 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 ਉਈ
ਹੋਈ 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 ਮਜ਼ਾ ਆ ਰਿਹਾ ਮਜ਼ਾ ਆ ਰਿਹਾ
ਇਹ ਕੀ ਹੋ ਰਿਹਾ ਫਤਿਹ?
ਹੋਈ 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 ਹੋਈ।
ਫਤਿਹ ਨੇ ਤਾਂ ਤਿਆਰੀਆਂ ਕੱਸ ਲੀਆਂ ਬੈਗ 'ਚ ਕੱਪੜੇ
ਓਏ
ਉਹ ਉਹ
ਪਾ ਲਏ।
ਜੈਂਟਲਮੈਨ ਮੈਂ ਬਾਲ ਅੰਗਰੇਜ਼ੀ।
ਕਿਹਦਾ ਝੋਲਾ ਹੈ
ਆ ਮੰਮਾ ਓ ਮੰਮਾ।
ਤੇਰੀ ਸੱਸ ਦਾ।
ਮਾਤਾ ਸ਼੍ਰੀ ਕਾ ਹੈ।